ਸਿਆਣੇ ਸੱਚ ਕਹਿੰਦੇ ਆ ਵੀ ਜੇ ਕੋਈ ਮਾੜਾ ਬੰਦਾ ਤਾਂ ਅਸੀਂ ਉਹ ਤੋਂ ਪਾਸਾ ਵੱਟ ਸਕਦੇ ਹਾਂ। ਜਦੋਂ ਸਾਨੂੰ ਪਤਾ ਕਿ ਸਾਹਮਣੇ ਵਾਲਾ ਕੋਈ ਕ੍ਰਿਮੀਨਲ ਆ, ਚੋਰ ਆ, ਲੁਟੇਰਾ, ਤਾਂ ਅਸੀਂ ਉਹ ਤੋਂ ਸੌ ਵਲ ਪਾ ਕੇ ਦੂਰ ਦੀ ਲੰਘਾਂਗੇ, ਉਹਦੇ ਨਾਲ ਕੋਈ ਗੱਲਬਾਤ ਨਹੀਂ ਕਰਾਂਗੇ, ਉਹਦੇ ਨਾਲ ਕੋਈ ਰਿਸ਼ਤਾ ਨਹੀਂ ਰੱਖਾਂਗੇ। ਪਰ ਅੱਜ ਕੱਲ੍ਹ ਦਾ ਜੋ ਸਮਾਂ ਚੱਲ ਰਿਹਾ, ਸਾਡੀ ਬੁੱਕਲ ਦੇ ਵਿੱਚ ਬੈਠਾ ਰਿਸ਼ਤਾ ਕਦੋਂ ਸੱਪ ਬਣ ਜੇ ਇਹ ਸਾਨੂੰ ਵੀ ਪਤਾ ਨਹੀਂ ਲੱਗਦਾ। ਨਿੱਤ ਦਿਨ ਵਾਪਰਦੀਆਂ ਇਹੋ ਜਿਹੀਆਂ ਦਿਲ ਦਹਿਲਾ ਦੇਣ ਵਾਲੀਆਂ ਘਟਨਾਵਾਂ ਜਿੱਥੇ ਰੋਂਗਟੇ ਖੜ੍ਹੇ ਕਰਦੀਆਂ ਨੇ, ਉੱਥੇ ਮੈਨੂੰ ਇਹ ਲੱਗ ਰਿਹਾ ਕਿ ਸਾਡੇ ਪਰਿਵਾਰਕ ਰਿਸ਼ਤੇ ਜਿਹੜੇ ਇੰਨੇ ਕਮਜ਼ੋਰ ਹੋ ਰਹੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਹਰ ਇੱਕ ਇਨਸਾਨ ਆਪਣੇ ਪਰਿਵਾਰਕ ਮੈਂਬਰਾਂ 'ਤੇ ਸ਼ੱਕ ਕਰਨ ਲੱਗ ਜੂਗਾ। ਦੇਖੋ, ਸਾਰੇ ਰਿਸ਼ਤੇ ਮਾੜੇ ਨਹੀਂ ਹੁੰਦੇ, ਬਾਹਰਲੇ ਵੀ ਸਾਰੇ ਮਾੜੇ ਨਹੀਂ ਹੁੰਦੇ, ਪਰਿਵਾਰਕ ਰਿਸ਼ਤੇ ਵੀ ਸਾਰੇ ਮਾੜੇ ਨਹੀਂ ਹੁੰਦੇ, ਪਰ ਕਿਸੇ ਇਨਸਾਨ ਦੇ ਦਿਮਾਗ ਦੇ ਵਿੱਚ ਕਦੋਂ ਕੀ ਚੱਲ ਰਿਹਾ ਇਹ ਕਿਸੇ ਨੂੰ ਪਤਾ ਨਹੀਂ ਹੁੰਦਾ। ਫਰੀਦਕੋਟ ਦੀ ਜੋ ਸੱਚੀ ਘਟਨਾ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ, ਉਹਦੇ ਵਿੱਚ ਇੱਕ ਕੁੜੀ, ਸੋਹਣੀ ਸੁਨੱਖੀ ਕੁੜੀ, ਜਿਹੜੀ ਕਿ ਕੈਨੇਡਾ ਤੋਂ ਡਿਪੋਰਟ ਹੋ ਕੇ ਆਉਂਦੀ ਆ ਤੇ ਆਪਣੇ ਘਰ ਵਾਲੇ ਨੂੰ ਕਿਸ ਤਰੀਕੇ ਦੇ ਨਾਲ ਕਤਲ ਕਰਵਾਉਂਦੀ ਆ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਫਰੀਦਕੋਟ ਦੇ ਸੁੱਖਣਵਾਲਾ ਪਿੰਡ ਦੇ ਵਿੱਚ ਵਿਆਹੀ ਇੱਕ ਕੁੜੀ, ਜਿਹੜੀ ਕਿ ਰਾਤ ਦੇ ਬਾਰਾਂ ਚਾਲੀ, ਅਠਾਈ ਨਵੰਬਰ ਨੂੰ ਰਾਤ ਦੇ ਬਾਰਾਂ ਚਾਲੀ ਤੇ ਆਪਣੀ ਭੂਆ ਸੱਸ ਨੂੰ ਫੋਨ ਕਰਦੀ ਆ ਤੇ ਕਹਿੰਦੀ ਆ ਕਿ ਭੂਆ ਜੀ ਜਲਦੀ ਆ ਜਾਓ, ਗੁਰਵਿੰਦਰ ਨੂੰ ਪਤਾ ਨਹੀਂ ਕੀ ਹੋ ਗਿਆ, ਸਾਡੇ ਘਰ ਦੇ ਵਿੱਚ ਲੁਟੇਰੇ ਆਏ ਸੀ। ਕੋਈ ਵੀ ਇਨਸਾਨ ਹੈ ਨਾ, ਜਦੋਂ ਕੋਈ ਵੀ ਰਿਸ਼ਤੇਦਾਰ ਇਹੋ ਜਿਹੀ ਗੱਲ ਸੁਣੂਗਾ ਤਾਂ ਉਹ ਭੱਜਿਆ ਆਊਗਾ। ਗੁਰਵਿੰਦਰ ਦੀ ਭੂਆ ਤੇ ਫੁੱਫੜ ਉਹਨੇ ਪੈਰੀਂ ਗੁਰਵਿੰਦਰ ਦੇ ਘਰ ਪਹੁੰਚਦੇ ਨੇ, ਜਿਹੜੇ ਕਿ ਫਰੀਦਕੋਟ ਦੇ ਵਿੱਚ ਰਹਿੰਦੇ ਆ। ਫਰੀਦਕੋਟ 'ਚ ਜਦੋਂ ਉਹ ਆਉਂਦੇ ਆ, ਘਰ ਦੇ ਘਰ ਦਾ ਦਰਵਾਜ਼ਾ ਖੜਕਾਉਂਦੇ ਆ ਤਾਂ ਜਿਹੜੀ ਗੁਰਵਿੰਦਰ ਦੀ ਪਤਨੀ ਆ ਉਹ ਦਰਵਾਜ਼ਾ ਖੋਲ੍ਹਦੀ ਆ ਤੇ ਗੁਰਵਿੰਦਰ ਦੀ ਭੂਆ ਤੇ ਫੁੱਫੜ ਅੰਦਰ ਦਾਖਲ ਹੁੰਦੇ ਆ। ਉਹ ਵੇਖਦੇ ਆ ਵੀ ਜਦੋਂ ਵੀ ਉਹ ਘਰ ਦੇ ਵਿੱਚ ਆਉਂਦੇ ਸੀ ਤਾਂ ਘਰ ਦੇ ਵਿੱਚ ਜਿਹੜੀ ਕੁੱਤੀ ਰੱਖੀ ਹੋਈ ਸੀ ਉਹ ਨਾ ਹਰ ਇੱਕ ਨੂੰ ਦੇਖ ਕੇ ਭੌਂਕਦੀ ਸੀ, ਪਰ ਉਹਨਾਂ ਦਾ ਮੱਥਾ ਠਣਕਿਆ ਵੀ ਅੱਜ ਕੁੱਤੀ ਭੌਂਕੀ ਨਹੀਂ, ਕਿਉਂਕਿ ਇੰਨਾ ਕੁ ਉਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਲੁਟੇਰੇ ਇਸ ਘਰ ਦੇ ਵਿੱਚ ਆਏ ਸੀ। ਤੇ ਇਸ ਗੱਲ ਤੋਂ ਗੁਰਵਿੰਦਰ ਦੀ ਭੂਆ ਨੇ ਤੇ ਫੁੱਫੜ ਨੇ ਅੰਦਾਜ਼ਾ ਲਾ ਲਿਆ ਸੀ ਵੀ ਸ਼ਾਇਦ ਜਿਹੜੇ ਲੁਟੇਰੇ ਆਏ ਸੀ ਉਹਨਾਂ ਨੇ ਕੁੱਤੀ ਨੂੰ ਵੀ ਕੁਛ ਸੁੰਘਾਇਆ ਹੋਊਗਾ, ਜਿਹਦੇ ਕਰਕੇ ਉਹ ਕੋਈ ਹਰਕਤ ਨਹੀਂ ਕਰ ਰਹੀ। ਉਸ ਤੋਂ ਬਾਅਦ ਉਹ ਅੰਦਰ ਜਾਂਦੇ ਆ, ਪੌੜੀਆਂ ਚੜ੍ਹ ਕੇ ਜਦੋਂ ਉਹ ਉੱਪਰ ਜਾਂਦੇ ਆ, ਉੱਪਰ ਜਾ ਕੇ ਉਹ ਗੁਰਵਿੰਦਰ ਦੀ ਜੋ ਹਾਲਤ ਵੇਖਦੇ ਆ, ਉਹਨੂੰ ਵੇਖ ਕੇ ਉਹਨਾਂ ਦੀਆਂ ਧਾਹਾਂ ਨਿਕਲ ਜਾਂਦੀਆਂ। ਇੰਨੀ ਸਰਦੀ, ਇੰਨੀ ਠੰਡ ਦੇ ਵਿੱਚ ਗੁਰਵਿੰਦਰ ਦੇ ਇਕੱਲਾ ਅੰਡਰਵੀਅਰ ਪਾਇਆ ਹੁੰਦਾ, ਉਹਦੀ ਬਨੈਣ ਫਟੀ ਹੁੰਦੀ ਆ, ਨਾ ਕੋਈ ਉਹਦੇ ਲੋਅਰ, ਨਾ ਟੀ-ਸ਼ਰਟ, ਨਾ ਪਜਾਮਾ, ਕੁਛ ਨਹੀਂ ਪਾਇਆ ਹੁੰਦਾ। ਆਪਣੇ ਫੁੱਲਾਂ ਵਰਗੇ ਤੇ ਛੇ ਫੁੱਟ ਲੰਬੇ ਭਤੀਜੇ ਦੀ ਇਹ ਲਾਸ਼ ਵੇਖ ਕੇ ਭੂਆ ਜਿਹੜੀ ਉਹ ਆਪਣੇ ਆਪ 'ਤੇ ਕੰਟਰੋਲ ਨਹੀਂ ਕਰ ਸਕਦੀ। ਫਿਰ ਉਹ ਗੁਰਵਿੰਦਰ ਦੀ ਪਤਨੀ ਨੂੰ ਪੁੱਛਦੀ ਆ ਵੀ ਤੂੰ ਦੱਸ ਕੀ ਹੋਇਆ? ਤਾਂ ਉਹ ਕਹਿੰਦੀ ਭੂਆ ਜੀ ਘਰ ਦੇ ਵਿੱਚ ਤਿੰਨ ਲੁਟੇਰੇ ਦਾਖਲ ਹੋਏ ਸੀ ਤੇ ਉਹਨਾਂ ਨੇ ਆਉਣ ਸਾਰ ਗੁਰਵਿੰਦਰ ਨੂੰ ਫੜ ਲਿਆ ਤੇ ਫਿਰ ਉਹਨਾਂ ਨੇ ਕੋਕ ਦੇ ਵਿੱਚ ਕੁਛ ਪਾਇਆ ਤੇ ਗੁਰਵਿੰਦਰ ਨੂੰ ਪਿਲਾਤਾ। ਗੁਰਵਿੰਦਰ ਪੀਣਾ ਨਹੀਂ ਚਾਹੁੰਦਾ ਸੀ, ਪਰ ਉਹਨਾਂ ਨੇ ਧੱਕੇ ਨਾਲ ਪਿਲਾਇਆ ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਫੜਿਆ ਤਾਂ ਗੁਰਵਿੰਦਰ ਆਪਣੇ ਆਪ ਨੂੰ ਛੁਡਾਉਣ ਲਈ ਉੱਪਰ ਜਾਂਦਾ, ਪੌੜੀਆਂ ਚੜ੍ਹ ਕੇ ਉੱਪਰ ਜਾਂਦਾ, ਤਾਂ ਉਹ ਲੁਟੇਰੇ ਆ ਜਿਹੜੇ ਉਹ ਇਹਦੇ ਪਿੱਛੇ ਜਾਂਦੇ ਆ। ਇਹਦੇ ਪਿੱਛੇ ਜਾਣ ਤੋਂ ਪਹਿਲਾਂ ਉਹ ਮੈਨੂੰ ਕੁੰਡੀ ਲਾ ਦਿੰਦੇ ਆ ਕਮਰੇ ਦੇ ਵਿੱਚ।
ਫਿਰ ਮੈਨੂੰ ਨਹੀਂ ਪਤਾ ਵੀ ਕੀ ਹੋਇਆ, ਮੈਂ ਤਾਂ ਡਰ ਗਈ ਬਹੁਤ ਜ਼ਿਆਦਾ। ਤਾਂ ਫਿਰ ਗੁਰਵਿੰਦਰ ਦੀ ਭੂਆ ਆਪਣੀ ਭਤੀਜ ਨੂੰ ਨੂੰ ਇਹ ਸਵਾਲ ਕਰਦੀ ਆ ਵੀ ਜੇ ਤੈਨੂੰ ਉਹਨਾਂ ਨੇ ਅੰਦਰ ਕੁੰਡੀ ਲਾਈ ਸੀ ਤੇ ਫਿਰ ਤੂੰ ਬਾਹਰ ਕਿਵੇਂ ਨਿਕਲੀ? ਉਹ ਕਹਿੰਦੀ, ਭੂਆ ਜੀ, ਜਾਂਦੇ ਜਾਂਦੇ ਲੁਟੇਰੇ ਮੇਰਾ ਦਰਵਾਜ਼ਾ ਖੋਲ੍ਹ ਗਏ ਸੀ। ਭੂਆ ਤੇ ਫੁੱਫੜ ਨੂੰ ਮਾਮਲਾ ਥੋੜ੍ਹਾ ਸ਼ੱਕੀ ਲੱਗਦਾ ਤੇ ਉਹ ਇਹ ਵੀ ਗੱਲ ਨੋਟ ਕਰਦੇ ਆ ਵੀ ਜਿਹੜਾ ਸਾਡਾ ਪਿੰਡ ਆ, ਮਤਲਬ ਕਿ ਜਿੱਥੇ ਗੁਰਵਿੰਦਰ ਦੀ ਭੂਆ ਵਿਆਹੀ ਸੀ ਫਰੀਦਕੋਟ ਦੇ, ਉਹ ਬਿਲਕੁਲ ਨੇੜੇ ਹੁੰਦਾ। ਤੇ ਉਸ ਤੋਂ ਪਹਿਲਾਂ ਜਿਹੜੀ ਗੁਰਵਿੰਦਰ ਦਾ ਸਹੁਰਾ ਤੇ ਉਹਦਾ ਦਾਦਾ ਸਹੁਰਾ ਉੱਥੇ ਪਹੁੰਚੇ ਹੋਏ ਸੀ, ਉਹਦਾ ਪੇਕਾ ਪਰਿਵਾਰ ਪਹੁੰਚਿਆ ਹੋਇਆ ਸੀ। ਉਹ ਕਹਿੰਦੀ ਵੀ ਤੇਰੇ ਪੇਕੇ ਤਾਂ ਦੂਰੋਂ ਚੱਲ ਕੇ ਆ ਗਏ ਤੇ ਤੂੰ ਸਾਨੂੰ ਹੁਣ ਫੋਨ ਕਰਦੀ ਆ, ਤੂੰ ਸਾਨੂੰ ਪਹਿਲਾਂ ਕਿਉਂ ਨਾ ਸੱਦਿਆ? ਕਹਿੰਦੀ, ਬਸ ਭੂਆ, ਮੈਨੂੰ ਨਹੀਂ ਕੁਛ ਸੁੱਝਿਆ। ਫਿਰ ਉਹਦੀ ਭੂਆ ਇਹ ਨੋਟ ਕਰਦੀ ਆ, ਕਹਿੰਦੀ ਵੀ ਜਦੋਂ ਲੁਟੇਰੇ ਆਏ, ਲੁਟੇਰੇ ਲੁੱਟਣ ਆਏ, ਉਹਨਾਂ ਨੇ ਤੇਰੇ ਗਲ 'ਚ ਤੇ ਤੇਰੇ ਕੰਨਾਂ 'ਚ ਪਾਇਆ ਸੋਨਾ ਨਹੀਂ ਵੇਖਿਆ? ਕਿਉਂਕਿ ਜਦੋਂ ਲੁਟੇਰੇ ਆ ਗਏ, ਉਹ ਇੱਕ ਬੰਦੇ ਨੂੰ ਮਾਰ ਗਏ, ਤਾਂ ਉਹ ਓਬਵੀਅਸਲੀ ਤੇਰਾ ਜਿਹੜਾ ਪਾਇਆ ਸੋਨਾ ਉਹ ਵੀ ਤਾਂ ਲੁੱਟ ਕੇ ਲੈ ਕੇ ਜਾਣਗੇ ਨਾ। ਲੁਟੇਰੇ ਦੀ ਮਨਸ਼ਾ ਕੀ ਹੁੰਦੀ ਹੈ? ਲੁੱਟਣਾ। ਜੋ ਕੁਛ ਵੀ ਆਉਂਦਾ ਉਹਨੂੰ ਲੁੱਟ ਲਓ। ਜਦੋਂ ਉਹ ਦੂਜਾ ਸੋਨਾ ਲਿਜਾ ਸਕਦੇ ਆ, ਫਿਰ ਤੇਰੇ ਗਲ ਦੇ ਵਿੱਚੋਂ ਤੇ ਕੰਨਾਂ 'ਚੋਂ ਕਿਉਂ ਨਹੀਂ ਲਾਹ ਕੇ ਲੈ ਕੇ ਗਏ? ਜਦੋਂ ਉਹਨਾਂ ਨੇ ਤੈਨੂੰ ਫੜ ਕੇ ਅੰਦਰ ਬੰਦ ਕੀਤਾ, ਉਹਨਾਂ ਦੀ ਨਿਗਾਹ ਤਾਂ ਪਈ ਹੋਊ। ਤਾਂ ਇਸ ਗੱਲ ਦਾ ਗੁਰਵਿੰਦਰ ਦੀ ਪਤਨੀ ਕੋਲ ਕੋਈ ਜਵਾਬ ਨਹੀਂ ਹੁੰਦਾ। ਚਲੋ ਮਾਮਲਾ ਸ਼ੱਕੀ ਹੁੰਦਾ, ਪੁਲਿਸ ਨੂੰ ਵੈਸੇ ਵੀ ਬੁਲਾਉਣਾ ਹੁੰਦਾ, ਲੁਟੇਰਿਆਂ ਦੀ ਗੱਲ ਸੀ। ਜਦੋਂ ਪੁਲਿਸ ਆਉਂਦੀ ਆ ਤਾਂ ਪੁਲਿਸ ਪਰਿਵਾਰ ਦੇ ਬਿਆਨ ਲੈਂਦੀ ਆ। ਤਾਂ ਗੁਰਵਿੰਦਰ ਦੀ ਭੂਆ ਪੁਲਿਸ ਨੂੰ ਸਿੱਧਾ ਕਹਿੰਦੀ ਆ ਵੀ ਮੈਨੂੰ ਸਾਡੀ ਭਤੀਜ ਨੂੰ ਤੇ ਸ਼ੱਕ ਆ, ਕਿਉਂਕਿ ਉਦੋਂ ਤੱਕ ਗੁਰਵਿੰਦਰ ਦੀ ਭੂਆ ਨੇ ਆਪਣੇ ਭਰਾ ਭਰਜਾਈ ਨੂੰ ਫੋਨ ਕਰ ਲਿਆ ਸੀ। ਅਸਲ ਦੇ ਵਿੱਚ ਗੁਰਵਿੰਦਰ ਦੀ ਭੈਣ ਕੈਨੇਡਾ ਰਹਿੰਦੀ ਆ ਤੇ ਗੁਰਵਿੰਦਰ ਦੇ ਮੰਮੀ ਪਾਪਾ ਮਾਰਚ ਦੇ ਵਿੱਚ ਆਪਣੀ ਧੀ ਕੋਲ ਕੈਨੇਡਾ ਗਏ ਹੁੰਦੇ ਆ ਤੇ ਘਰ ਦੇ ਵਿੱਚ ਗੁਰਵਿੰਦਰ ਤੇ ਸਿਰਫ ਉਹਦੀ ਪਤਨੀ ਰਹਿੰਦੇ ਹੁੰਦੇ ਆ। ਤੇ ਗੁਰਵਿੰਦਰ ਦੀ ਜੋ ਪਤਨੀ ਆ ਉਹ ਵੀ ਦੋ ਹਜ਼ਾਰ ਚੌਵੀ ਦੇ ਵਿੱਚ ਕੈਨੇਡਾ ਗਈ ਸੀ। ਕੈਨੇਡਾ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਕੈਨੇਡਾ ਜਾਂਦੀ ਆ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਉਹ ਡਿਪੋਰਟ ਹੋ ਕੇ ਵਾਪਸ ਪੰਜਾਬ ਆ ਜਾਂਦੀ ਆ। ਤੇ ਜਦੋਂ ਉਹ ਕੈਨੇਡਾ ਰਹਿੰਦੀ ਸੀ, ਉੱਥੇ ਪਿੰਡ ਬੱਲੂਆਣਾ ਜ਼ਿਲ੍ਹਾ ਬਠਿੰਡਾ ਦਾ ਕੋਈ ਮੁੰਡਾ ਸੀ ਕੰਵਲਪ੍ਰੀਤ, ਉਹਦੇ ਨਾਲ ਉਹਦਾ ਰਿਸ਼ਤਾ ਬਣਦਾ, ਜਿਹੜਾ ਕਿ ਗੁਰਵਿੰਦਰ ਦੇ ਪਰਿਵਾਰ ਨੇ ਦੱਸਿਆ। ਗੁਰਵਿੰਦਰ ਦੀ ਭੈਣ ਨੇ ਇਹ ਦੱਸਿਆ ਆਪਣੀ ਭੂਆ ਨੂੰ ਕਿ ਗੁਰਵਿੰਦਰ ਮੈਨੂੰ ਫੋਨ 'ਤੇ ਦੱਸਦਾ ਹੁੰਦਾ ਸੀ ਕਿ ਮੇਰੇ ਘਰ ਵਾਲੀ ਦੇ ਲੱਛਣ ਠੀਕ ਨਹੀਂ, ਪਤਾ ਨਹੀਂ ਉਹਨੇ ਕਿਉਂ ਇੰਨੀ ਅਣਗਹਿਲੀ ਦਿਖਾਈ ਕਿ ਉਹਨੇ ਉਹਦੇ ਨਾਲ ਤਲਾਕ ਦੀ ਗੱਲ ਨਹੀਂ ਕੀਤੀ। ਉਹਨਾਂ ਦਾ ਕਹਿਣਾ ਕਿ ਸਾਡੀ ਨੂੰਹ ਨੇ ਆਪਣੇ ਪ੍ਰੇਮੀ ਕੰਵਲਜੀਤ ਦੇ ਨਾਲ ਮਿਲ ਕੇ ਸਾਡੇ ਮੁੰਡੇ ਨੂੰ ਮਰਵਾਇਆ। ਉਸ ਤੋਂ ਬਾਅਦ ਜਦੋਂ ਹੈ ਨਾ ਰੌਲਾ ਪੈ ਜਾਂਦਾ, ਪੁਲਿਸ ਵਾਲੇ ਉਸ ਕੁੜੀ ਨੂੰ ਲੈ ਜਾਂਦੇ ਆ, ਗੁਰਵਿੰਦਰ ਦੀ ਪਤਨੀ ਨੂੰ ਗ੍ਰਿਫਤਾਰ ਕਰਕੇ ਲੈ ਜਾਂਦੇ ਆ। ਉਹ ਕਹਿੰਦੇ ਆ ਵੀ ਅਸੀਂ ਇਹ ਤੋਂ ਪੁੱਛਗਿੱਛ ਕਰਾਂਗੇ, ਪਰ ਪਰਿਵਾਰ ਵਾਲੇ ਕਹਿੰਦੇ ਆ ਕਿ ਨਾਲ ਇਹਦੇ ਪ੍ਰੇਮੀ ਨੂੰ, ਜਿਹੜਾ ਕਿ ਬੱਲੂਆਣਾ ਪਿੰਡ ਦਾ ਮੁੰਡਾ, ਉਹਨੂੰ ਤੇ ਨਾਲ ਉਹਦੇ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ। ਹੁਣ ਪੁਲਿਸ ਇੱਕ ਵਾਰ ਤਾਂ ਮੁੰਡੇ ਨੂੰ ਗ੍ਰਿਫਤਾਰ ਕਰ ਲੈਂਦੀ ਆ, ਪਰ ਜਦੋਂ ਉਹਨਾਂ ਨੂੰ ਕੁਛ ਹੈ ਨਾ ਕੋਈ ਸਬੂਤ ਨਹੀਂ ਲੱਭਦਾ, ਉਹਨਾਂ ਨੂੰ ਉਹਨੂੰ ਛੱਡਣਾ ਪੈਂਦਾ। ਪਰ ਪਰਿਵਾਰ ਵਾਲਿਆਂ ਦਾ ਇਹ ਦੋਸ਼ ਆ ਕਿ ਪੁਲਿਸ ਆ ਜਿਹੜੀ ਉਹ ਕਾਰਵਾਈ ਸਹੀ ਨਹੀਂ ਕਰ ਰਹੀ, ਕਿਉਂਕਿ ਜਿਹੜੀ ਗੁਰਵਿੰਦਰ ਦੀ ਪਤਨੀ ਆ ਉਹਦੇ ਗਾਹਾਂ ਮਾਮੇ ਅਤੇ ਗਾਹਾਂ ਉਹਦੇ ਮਾਮੇ ਦੇ ਮੁੰਡੇ ਦੇ ਅਤੇ ਉਹਦੇ ਜਿਹੜੇ ਪਰਿਵਾਰ ਵਾਲੇ ਰਿਸ਼ਤੇਦਾਰ ਨੇ ਹੋਰ, ਉਹਨਾਂ ਦੀ ਵੱਡੇ ਵੱਡੇ ਅਫਸਰਾਂ ਨਾਲ ਬਹਿਣੀ ਉੱਠਣੀ ਆ ਅਤੇ ਉਹਨਾਂ ਦੇ ਦਬਾਅ ਕਰਕੇ ਸਾਡਾ ਕੇਸ ਆ ਜਿਹੜਾ ਉਹ ਢਿੱਲਾ ਪੈ ਰਿਹਾ। ਇੱਥੇ ਪਰਿਵਾਰ ਵਾਲੇ ਇਹ ਵੀ ਦੱਸਦੇ ਆ ਕਿ ਜਦੋਂ ਸਾਡੀ ਨੂੰਹ ਕੈਨੇਡਾ ਜਾਂਦੀ ਆ ਤਾਂ ਉਦੋਂ ਹੀ ਇਹਦਾ ਜਿਹੜਾ ਰਿਸ਼ਤਾ ਹੁੰਦਾ ਉਹ ਕਮਲਪ੍ਰੀਤ ਨਾਲ ਹੁੰਦਾ ਅਤੇ ਦੋਨਾਂ ਨੂੰ ਇਕੱਠਿਆਂ ਨੂੰ ਡਿਪੋਰਟ ਕੀਤਾ ਜਾਂਦਾ। ਭਾਵੇਂ ਕਿ ਪਰਿਵਾਰ ਵਾਲਿਆਂ ਨੂੰ ਉਦੋਂ ਇਹ ਗੱਲ ਨਹੀਂ ਪਤਾ ਸੀ, ਪਰ ਜਦੋਂ ਹੁਣ ਉਹਨੇ ਇਹ ਦੱਸਿਆ, ਕੁੜੀ ਨੇ ਦੱਸਿਆ ਆਪਦੇ ਮੂੰਹੋਂ, ਉਹ ਪੁਲਿਸ ਕੋਲ ਮੰਨੀ ਆ ਵੀ ਬੱਲੂਆਣਾ ਪਿੰਡ ਦਾ ਕਮਲਜੀਤ, ਉਹਨੂੰ ਮੈਂ ਜਾਣਦੀ ਆ, ਉਹਨੂੰ ਮੈਂ ਪਛਾਣਿਆ। ਗੱਲਾਂ ਗੱਲਾਂ ਦੇ ਵਿੱਚੋਂ ਜਦੋਂ ਗੱਲ ਨਿਕਲਦੀ ਆ ਤਾਂ ਕੇਸ ਇਸ ਦਿਸ਼ਾ ਵੱਲ ਚੱਲਦਾ ਅਤੇ ਗੁਰਵਿੰਦਰ ਦੀ ਭੈਣ ਵੀ ਇਹੀ ਦੱਸਦੀ ਆ ਕਿ ਗੁਰਵਿੰਦਰ ਨੇ ਮੇਰੇ ਕੋਲ ਬੱਲੂਆਣੇ ਪਿੰਡ ਦੇ ਮੁੰਡੇ ਵਾਲੀ ਗੱਲ ਦੱਸੀ ਸੀ ਅਤੇ ਉਹਨੇ ਸ਼ੱਕ ਵੀ ਕੀਤਾ ਸੀ ਵੀ ਸ਼ਾਇਦ ਤੇਰੀ ਭਰਜਾਈ ਦੇ ਉਸ ਮੁੰਡੇ ਨਾਲ ਕੋਈ ਸੰਬੰਧ ਨੇ, ਕੋਈ ਰਿਸ਼ਤਾ ਗਾ, ਕਿਉਂਕਿ ਉਹ ਦੋਨੋਂ ਇਕੱਠੇ ਜਾਂਦੇ ਆ ਅਤੇ ਇਕੱਠੇ ਹੀ ਉਹ ਡਿਪੋਰਟ ਹੋ ਕੇ ਆਉਂਦੇ ਆ। ਸ਼ਾਇਦ ਉੱਥੇ ਵੀ ਉਹਨਾਂ ਨੇ ਕੋਈ ਇਹੋ ਜਿਹੀ ਕੋਈ ਗਲਤੀ ਕੀਤੀ ਹੋਊ ਜਾਂ ਗੁਨਾਹ ਕੀਤਾ ਹੋਊ ਜਿਹਦੇ ਕਰਕੇ ਉਹਨਾਂ ਨੂੰ ਕੈਨੇਡਾ ਤੋਂ ਡਿਪੋਰਟ ਕੀਤਾ ਜਾਂਦਾ। ਪਰ ਇੱਥੇ ਸਭ ਤੋਂ ਵੱਡੀ ਗਲਤੀ ਅਤੇ ਅਣਗਹਿਲੀ ਗੁਰਵਿੰਦਰ ਦੀ ਸੀ, ਜਦੋਂ ਉਹਨੂੰ ਪਤਾ ਸੀ ਕਿ ਮੇਰੇ ਘਰ ਵਾਲੀ ਮੇਰੇ ਨਾਲ ਧੋਖਾ ਕਰ ਰਹੀ ਆ ਅਤੇ ਉਹਨੂੰ ਇਹ ਵੀ ਲੱਗਦਾ ਸੀ ਵੀ ਸ਼ਾਇਦ ਇਹ ਮੈਨੂੰ ਜਾਨੋਂ ਮਾਰ ਦੇ। ਉਹਨੂੰ ਕਿਤੇ ਨਾ ਕਿਤੇ ਸ਼ੱਕ ਹੈਗਾ ਸੀ, ਤਾਂ ਹੀ ਉਹਨੇ ਆਪਦੀ ਭੈਣ ਨੂੰ ਇਹ ਗੱਲ ਦੱਸੀ ਸੀ। ਪਰ ਇੰਨੀ ਅਣਗਹਿਲੀ ਉਹਨੂੰ ਨਹੀਂ ਵਰਤਣੀ ਚਾਹੀਦੀ ਸੀ, ਉਹਨੂੰ ਪਹਿਲਾਂ ਹੀ ਆਪਣੀ ਪਤਨੀ ਦੇ ਨਾਲ ਬੈਠ ਕੇ ਗੱਲ ਕਰ ਲੈਣੀ ਚਾਹੀਦੀ ਸੀ। ਮਾਪਿਆਂ ਦਾ ਸੋਹਣਾ ਸੁਨੱਖਾ ਇਕਲੌਤਾ ਕਹਿੰਦਾ ਕਹਾਉਂਦਾ ਪੁੱਤਰ ਆ ਜਿਹੜਾ, ਉਹ ਮਿੰਟਾਂ ਦੇ ਵਿੱਚ ਉਹਨਾਂ ਨੇ ਮਾਰ ਕੇ ਮੁਕਾਤਾ ਅਤੇ ਗੁਰਵਿੰਦਰ ਦੇ ਮਾਤਾ ਪਿਤਾ ਅਤੇ ਭੂਆ, ਸਾਰਾ ਪਰਿਵਾਰ ਰੋਂਦਾ ਝੱਲਿਆ ਨਹੀਂ ਜਾਂਦਾ। ਸਾਰਾ ਪਿੰਡ ਗੁਰਵਿੰਦਰ ਦੇ ਨਾਲ ਖੜ੍ਹਾ ਅਤੇ ਸਾਰੇ ਪਿੰਡ ਵਾਲੇ ਇਹੀ ਕਹਿੰਦੇ ਆ ਕਿ ਪੁਲਿਸ ਦੀ ਕਾਰਗੁਜ਼ਾਰੀ ਬਹੁਤ ਢਿੱਲੀ ਆ। ਜਿੰਨਾ ਟਾਈਮ ਸਾਡੇ ਪੁੱਤ ਨੂੰ ਇਨਸਾਫ ਨਹੀਂ ਮਿਲਦਾ, ਸਾਰੇ ਦੋਸ਼ੀ ਫੜੇ ਨਹੀਂ ਜਾਂਦੇ, ਭਾਵੇਂ ਮਹੀਨਾ ਲੱਗ ਜੇ, ਅਸੀਂ ਆਪਣੇ ਮੁੰਡੇ ਦੀ ਲਾਸ਼ ਦਾ ਅੰਤਿਮ ਸੰਸਕਾਰ ਨਹੀਂ ਕਰਾਂਗੇ। ਉਹਨਾਂ ਨੇ ਲਾਸ਼ ਆ ਜਿਹੜੀ ਉਹਨਾਂ ਨੂੰ ਮਿਲ ਚੁੱਕੀ ਆ, ਪਰ ਫਿਰ ਵੀ ਉਹ ਅੰਤਿਮ ਸੰਸਕਾਰ ਨਹੀਂ ਕਰ ਰਹੇ ਕਿਉਂਕਿ ਉਹ ਇਨਸਾਫ ਦੀ ਮੰਗ ਕਰਦੇ ਆ। ਇਹ ਸਾਰੇ ਦੋਸ਼ ਆ ਜਿਹੜੇ ਗੁਰਵਿੰਦਰ ਦੇ ਪਰਿਵਾਰ ਵੱਲੋਂ ਲਾਏ ਜਾਂਦੇ ਆ ਅਤੇ ਕੁੜੀ ਦੇ ਪਰਿਵਾਰ ਵੱਲੋਂ ਹਜੇ ਤੱਕ ਕੋਈ ਬਿਆਨ ਨਹੀਂ ਆਇਆ। ਕੁੜੀ ਹੈ ਜਿਹੜੀ ਉਹ ਪੁਲਿਸ ਕਸਟਡੀ ਦੇ ਵਿੱਚ ਆ, ਸ਼ਾਇਦ ਕੁੜੀ ਦੇ ਪਰਿਵਾਰ ਵਾਲਿਆਂ ਕੋਲ ਇਸ ਗੱਲ ਦਾ ਕੋਈ ਜਵਾਬ ਨਹੀਂ ਹੈਗਾ। ਇਸ ਤਰ੍ਹਾਂ ਪਲਾਨ ਬਣਾ ਕੇ ਕੀਤੇ ਜਾਂਦੇ ਕਤਲ ਆ ਜਿਹੜੇ, ਉਹ ਅਕਸਰ ਉਹਨਾਂ ਦਾ ਪਰਦਾਫਾਸ਼ ਹੋ ਜਾਂਦਾ। ਇੱਥੇ ਹਰ ਕੋਈ ਇਹੀ ਕਹਿ ਰਿਹਾ ਵੀ ਜੇ ਕੁੜੀ ਨੂੰ ਮੁੰਡਾ ਨਹੀਂ ਪਸੰਦ ਸੀ, ਉਹਦੀ ਉਹਦੇ ਨਾਲ ਨਹੀਂ ਬਣਦੀ ਸੀ, ਤਾਂ ਉਹ ਤਲਾਕ ਲੈ ਸਕਦੀ ਸੀ। ਪਤਾ ਨਹੀਂ ਲੋਕਾਂ ਦੇ ਦਿਮਾਗ ਨੂੰ ਕੀ ਹੋਇਆ, ਬੱਚਿਆਂ ਦੇ ਦਿਮਾਗਾਂ ਨੂੰ ਕੀ ਹੋਇਆ।
ਕਹਿੰਦੀਆਂ ਕਹਾਉਂਦੀਆਂ ਕੁੜੀਆਂ ਜਿਹੜੀਆਂ ਵੀ ਦੇਖਣ 'ਚ ਲੱਗਦੀਆਂ ਹੁੰਦੀਆਂ ਪੜ੍ਹੀਆਂ ਲਿਖੀਆਂ, ਉਹਨਾਂ ਦੇ ਦਿਮਾਗ ਦੇ ਵਿੱਚ ਕੀ ਚੱਲ ਰਿਹਾ ਹੈ ਕਿਸੇ ਨੂੰ ਵੀ ਨਹੀਂ ਪਤਾ ਹੁੰਦਾ। ਪਹਿਲਾਂ ਕੋਈ ਸਮਾਂ ਹੁੰਦਾ ਸੀ, ਲੋਕ ਨਾ ਜਦੋਂ ਕੁੜੀ ਦਾ ਰਿਸ਼ਤਾ ਕਰਦੇ ਉਦੋਂ ਬਹੁਤ ਪੁੱਛ ਪੜਤਾਲ ਕਰਦੇ ਸੀ, ਖਾਨਦਾਨ ਤੱਕ ਪਤਾ ਕਰਦੇ ਸੀ, ਪਰ ਅੱਜ ਕੱਲ੍ਹ ਸਮਾਂ ਉਲਟ ਹੋਇਆ। ਅੱਜ ਕੱਲ੍ਹ ਮੁੰਡੇ ਵਿਆਹ ਕਰਾਉਣ ਤੋਂ ਡਰਨ ਲੱਗ ਗਏ ਆ। ਮੁੰਡਿਆਂ ਨੂੰ ਇਹ ਲੱਗਦਾ ਕਿ ਪਤਾ ਨਹੀਂ ਘਰ ਵਾਲੀਆਂ ਕੀ ਕਰ ਦੇਣਗੀਆਂ। ਪਹਿਲਾਂ ਇਹ ਵੀ ਹੁੰਦਾ ਸੀ ਸ਼ਾਇਦ ਕਿਤੇ ਨਾ ਕਿਤੇ ਵੀ ਜੇ ਰਿਸ਼ਤੇ ਦੇ ਵਿੱਚ ਮੰਨ ਲਵੋ ਮੁੰਡੇ ਨੂੰ ਕੁੜੀ ਨਹੀਂ ਪਸੰਦ ਸੀ ਤਾਂ ਉਹ ਪਾਸੇ ਹੋ ਜਾਂਦਾ ਸੀ, ਜਾਂ ਉਹ ਇਹ ਗੱਲ ਕਹਿ ਦਿੰਦਾ ਸੀ ਵੀ ਮੈਨੂੰ ਨਹੀਂ ਪਸੰਦ। ਪਰ ਕੁੜੀਆਂ ਨਾ ਤਾਂ ਇਹ ਗੱਲ ਕਹਿੰਦੀਆਂ ਕਿ ਤੂੰ ਮੈਨੂੰ ਪਸੰਦ ਨਹੀਂ, ਉਹ ਬਾਹਰ ਸੰਬੰਧ ਵੀ ਬਣਾਉਂਦੀਆਂ, ਰਿਸ਼ਤੇ ਵੀ ਰੱਖਦੀਆਂ ਤੇ ਆਖਰ ਨੂੰ ਉਹ ਆਪਣੇ ਨਜਾਇਜ਼ ਰਿਸ਼ਤੇ ਨੂੰ ਸਿਰੇ ਚੜ੍ਹਾਉਣ ਲਈ ਆਪਣੇ ਜਾਇਜ਼ ਰਿਸ਼ਤੇ ਦਾ ਕਤਲ ਕਰ ਦਿੰਦੀਆਂ ਨੇ। ਇਹੋ ਜਿਹਾ ਜ਼ਮਾਨਾ ਆ ਗਿਆ ਕਿ ਸੱਚਮੁੱਚ ਡਰ ਲੱਗਣ ਲੱਗ ਗਿਆ, ਮੁੰਡੇ ਵਿਆਹ ਦੇ ਨਾਂ ਤੋਂ ਡਰਨ ਲੱਗ ਗਏ ਆ ਤੇ ਇਹੋ ਜਿਹੀਆਂ ਨਿੱਤ ਦਿਨ ਵਾਪਰਦੀਆਂ ਘਟਨਾਵਾਂ ਹੋਰ ਵੀ ਦਿਲ ਨੂੰ ਦਹਿਲਾ ਦਿੰਦੀਆਂ ਨੇ। ਹਾਂਜੀ ਦੋਸਤੋ, ਕੀ ਨੇ ਤੁਹਾਡੇ ਇਸ ਘਟਨਾ ਬਾਰੇ ਵਿਚਾਰ? ਤੁਸੀਂ comment ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।